ਹਾਂਜੀ ਦੋਸਤੋ, ਅੱਜ ਆਪਾਂ ਬਣਾਉਣੇ ਆ ਤੂੜੀ। ਟਾਈਮ ਤਾਂ ਦੋਸਤੋ ਰਾਤ ਦਾ ਹੈ, ਪਰ ਮਸ਼ੀਨ ਰਾਤ ਨੂੰ ਮਿਲੀ ਹੈ, ਇਸ ਕਰਕੇ ਆਪਾਂ ਰਾਤ ਨੂੰ ਤੂੜੀ ਬਣਾਵਾਂਗੇ। ਮਸ਼ੀਨ ਵਾਲਾ ਬਾਈ ਪਿੱਛੇ ਤੂੜੀ ਬਣਾ ਰਿਹਾ, ਉਹ ਵੇਖੋ ਸਾਹਮਣੇ। ਤੇ ਆਪਣਾ ਟਰੈਕਟਰ ਆ ਰਿਹਾ, ਤੇਲ ਪਵਾਈ ਜਾਂਦਾ ਪੰਪ ਤੋਂ, ਜਲਦੀ ਪਹੁੰਚੂਗਾ। ਸਾਰਾ ਅੱਜ ਤੁਹਾਨੂੰ ਦਿਖਾਵਾਂਗੇ। ਉਹ ਪੰਪ ਤੋਂ ਤੇਲ ਪਵਾ ਰਿਹਾ ਸਾਹਮਣੇ। ਪਹਿਲਾਂ ਦੁਪਹਿਰ ਦਾ ਕਹਿੰਦੇ ਸੀ, ਫਿਰ ਆਥਣ ਦਾ ਹੋ ਗਿਆ, ਐਂ ਕਰਦੇ ਕਰਦੇ ਰਾਤ ਹੋ ਗਈ ਦੋਸਤੋ। ਕੋਈ ਨਹੀਂ। ਲਓ ਵੀ ਦੋਸਤੋ, ਇੱਕ ਟਰਾਲੀ ਭਰ ਕੇ ਆਪਾਂ ਤੋਰਤੀ ਹੈ। ਇਹ ਸਿੱਧੀ ਆਪਣੇ ਦੋਸਤੋ ਉੱਥੇ ਫਾਰਮ 'ਚ ਜਾਊਗੀ, ਡੇਅਰੀ ਫਾਰਮ 'ਚ, ਉੱਥੇ ਪਾਵਾਂਗੇ ਜਿੰਨੀਆਂ ਵੀ ਟਰਾਲੀਆਂ ਬਣੀਆਂ। ਲਓ ਬਈ, ਆ ਗਈ ਟਰਾਲੀ। ਹੁਣ ਆਪਾਂ ਦੂਜੀ ਟਰਾਲੀ ਜੋੜਦੇ ਹਾਂ। ਉਹ ਹਜੇ ਭਰੀ ਨਹੀਂ, ਇਹਨੂੰ ਲਾਹ ਲੈਂਦੇ ਹਾਂ ਤੇ ਟਰੈਕਟਰ ਕੱਢ ਕੇ ਖੜਾਉਂਦੇ ਹਾਂ ਬਾਹਰ। ਦੇਖੋ ਦੋਸਤੋ, ਭਰ ਰਹੀ ਹੈ ਤੂੜੀ ਟਰਾਲੀ। ਰਾਤ ਨੂੰ ਦੋਸਤੋ ਜੁਗਾੜ ਬਾਹਲਾ ਵੱਡਾ ਹੋ ਜਾਂਦਾ, ਦਿਨੇ ਦਿਨੇ ਹੀ ਹੁੰਦਾ। ਦੇਖ ਸਕਦੇ ਹੋ, ਉਹ ਗਈ। ਆਹ ਲਾਸਟ ਗੇੜਾ ਦੋਸਤੋ, ਬਾਕੀ ਦੋ ਤਿੰਨ ਕਿੱਲੇ ਉੱਧਰ ਉੱਧਰ ਆ ਟਰਾਲੀਆਂ ਪੈਣਗੀਆਂ ਦੋ ਤਿੰਨ। ਆਹ ਗੇੜਾ ਲਾਸਟ ਹੈ। ਲਓ ਵੀ ਮਿੱਤਰੋ, ਹੁਣ ਕਹਿੰਦੇ ਫਾਰਮ ਤੇ ਪਾਉਣ ਵਾਲੇ ਆ ਗਏ ਆਪਣੀ ਤੂੜੀ ਬੰਦੇ। ਆਪਾਂ ਚਾਬੀ ਫੜਾਉਣ ਜਾਂਦੇ ਹਾਂ, ਨਾਲੇ ਉਹਨਾਂ ਨੂੰ ਦੱਸ ਕੇ ਆਉਣੇ ਆ ਵੀ ਇੱਥੇ ਪਾਉਣੀ ਆ ਤੂੜੀ, ਸਮਝਾ ਕੇ ਆਉਣੇ ਆ। ਚੱਲਦੇ ਹਾਂ, ਆਜੋ ਫਿਰ ਮੇਰੇ ਨਾਲ ਫਾਰਮ ਤੇ, ਦੱਸ ਕੇ ਆਉਣੇ ਆਪਾਂ। ਰਾਤ ਦੇ ਦਸ ਵਜੇ ਆ ਦੋਸਤੋ। ਇੱਕ ਗੱਡੀ ਹੋਰ ਆਪਣੇ ਮੂਹਰੇ।
ਦੇਖੋ ਦੋਸਤੋ, ਲਓ ਵੀ ਦੋਸਤੋ, ਆ ਗਿਆ ਆਪਾਂ ਫਾਰਮ ਦੇ ਅੰਦਰ। ਆਹ ਦੇਖੋ ਦੋਸਤੋ, ਇੱਥੇ ਆਪਾਂ ਤੂੜੀ ਜਿਹੜੀ ਸਟਾਉਣੀ ਹੈ, ਐਤਕੀਂ ਦੂਰ ਸਟਾਵਾਂਗੇ, ਪਹਿਲਾਂ ਨੇੜੇ ਸਟਾਈ ਸੀ, ਉਹਦੇ ਕਰਕੇ ਦੋਸਤੋ ਗਾਹ ਜਿਹਾ ਬਾਹਲਾ ਪੈ ਗਿਆ ਸੀ। ਇੱਧਰ ਸਟਾਈ ਸੀ ਪਹਿਲਾਂ ਮੂਹਰਲੇ ਪਾਸੇ, ਤੁਹਾਨੂੰ ਪਤਾ ਹੀ ਹੈ, ਪਿਛਲੇ ਬਲੌਗ 'ਚ ਦੇਖ ਸਕਦੇ ਹੋ। ਆਹ ਦੋਸਤੋ, ਆਪਾਂ ਇੱਧਰਲੇ ਪਾਸੋਂ ਸ਼ੁਰੂ ਕਰਾਂਗੇ ਇੱਥੋਂ ਤੇ ਉਹ ਸਿੱਧੀ ਗੇਟ ਤੱਕ ਪਾ ਦਾਂਗੇ। ਦੇਖ ਸਕਦੇ ਹੋ, ਉਹ ਸਿੱਧੀ ਗੇਟ ਤੱਕ ਪਾਵਾਂਗੇ ਉੱਥੋਂ ਤੱਕ ਜਿੰਨੀ ਪਈ। ਦੇਖ ਸਕਦੇ ਹੋ ਪਿੱਛੇ ਤਾਂ ਹਨੇਰਾ ਹੀ ਦਿੰਦਾ, ਛਾਂ ਕਰਕੇ ਦਿਖਾ ਦਿੰਦਾ। ਉੱਧਰਲੇ ਪਾਸੇ ਬਾਹਰ ਤੂੜੀ ਦਿਖਾ ਦਿੰਦਾ ਦੋਸਤੋ, ਬਾਹਰਲੇ ਪਾਸੇ। ਆਹ ਦੇਖੋ ਦੋਸਤੋ, ਦੋ ਟਰਾਲੀਆਂ ਦੋਸਤੋ ਇਹ ਹੁਣ ਤੱਕ ਜਿਹੜੀਆਂ ਆਈਆਂ, ਤੀਜੀ ਜਿਹੜੀ ਉਹ ਹੋਈ ਜਾਂਦੀ ਹੈ, ਆ ਹੋਈ ਜਾਂਦੀ ਹੈ। ਕਿਵੇਂ ਲੱਗਿਆ ਦੋਸਤੋ ਤੁਹਾਨੂੰ ਆਪਣਾ blog? Video like, share, comment ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।